ਇਹ ਹੈ ਜੀ ਸਾਊਦੀ ਅਰਬ। ਏਰੀਆ ਦੇ ਹਿਸਾਬ ਦੇ ਨਾਲ ਇਹ ਦੁਨੀਆ ਦਾ 13ਵਾਂ ਸਭ ਤੋਂ ਵੱਡਾ ਦੇਸ਼ ਹੈ ਤੇ ਇਸ ਦੇ ਵਿੱਚ 4 ਕਰੋੜ ਲੋਕ ਰਹਿੰਦੇ ਨੇ ਤੇ ਇਹ 4 ਕਰੋੜ ਲੋਕ ਇੱਕ ਅਜੀਬ ਹੀ ਤਰ੍ਹਾਂ ਦੇ ਪੈਟਰਨ ਦੇ ਵਿੱਚ ਰਹਿੰਦੇ ਨੇ, ਜਿਹੜਾ ਕਿ ਦੁਨੀਆ ਦੇ ਵਿੱਚ ਕਿਤੇ ਹੋਰ ਨਹੀਂ ਦੇਖਿਆ ਜਾਂਦਾ। ਸਾਊਦੀ ਅਰਬ ਦੀ 80% ਆਬਾਦੀ ਜਿਹੜੀਆਂ ਇਹ ਦੋ ਕਲਰਫੁਲ ਲਾਈਨ ਨੇ, ਇਹਨਾਂ ਦੇ ਵਿੱਚ ਰਹਿੰਦੀ ਹੈ। ਜਿਹੜੀ ਇਹ ਬਲੂ ਲਾਈਨ ਹੈ, ਇਹ ਸਾਊਦੀ ਅਰਬ ਦੇ ਵੈਸਟਰਨ ਕੋਸਟ ਨੂੰ ਕਵਰ ਕਰਦੀ ਹੈ। ਦੂਜੇ ਪਾਸੇ ਇਹ ਜਿਹੜੀ ਯੈਲੋ ਲਾਈਨ ਹੈ, ਇਹ ਪਰਸ਼ੀਅਨ ਗਲਫ ਤੋਂ ਸ਼ੁਰੂ ਹੁੰਦੀ ਹੈ, ਜਿਹੜੀ ਸਾਊਦੀ ਅਰਬ ਦੇ ਸੈਂਟਰ ਤੋਂ ਹੁੰਦੀ ਹੋਈ ਵੈਸਟਰਨ ਕੋਸਟ ਤੱਕ ਜਾਂਦੀ ਹੈ। ਇਹ ਦੋਨੇ ਲਾਈਨਾਂ ਤੋਂ ਇਲਾਵਾ ਸਾਰੇ ਦਾ ਸਾਰਾ ਸਾਊਦੀ ਅਰਬ ਬਿਲਕੁਲ ਖਾਲੀ ਪਿਆ ਹੈ। ਇਹ ਜਿਹੜੀ ਯੈਲੋ ਲਾਈਨ ਦੀ ਆਬਾਦੀ ਹੈ ਸਾਊਦੀ ਅਰਬ ਦੀ, ਇਹ ਵੀ ਕੁਝ ਕੁ ਸਾਲ ਪਹਿਲਾਂ ਹੀ ਆਬਾਦ ਹੋਈ ਹੈ। ਇਸ ਤੋਂ ਪਹਿਲਾਂ ਤਾਂ ਸਾਰਾ ਸਾਊਦੀ ਅਰਬ, ਤਕਰੀਬਨ ਆਪਾਂ 90% ਸਾਊਦੀ ਅਰਬ ਕਹਿ ਸਕਦੇ ਹਾਂ, ਸਾਰਾ ਖਾਲੀ ਸੀ। ਸਾਊਦੀ ਅਰਬ ਦੀ ਸਾਰੀ ਆਬਾਦੀ ਇਹਨਾਂ ਦੋਨੇ ਲਾਈਨਾਂ ਦੇ ਵਿੱਚ ਹੀ ਕਿਉਂ ਰਹਿੰਦੀ ਹੈ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਡਿਟੇਲ ਦੇ ਵਿੱਚ ਜਾਣਾਂਗੇ, ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਇਹ ਸਾਰੇ ਮਸਲੇ ਨੂੰ ਸਮਝਣ ਦੇ ਲਈ ਸਾਨੂੰ ਸਭ ਤੋਂ ਪਹਿਲਾਂ ਸਾਊਦੀ ਅਰਬ ਦੀ ਹਿਸਟਰੀ ਅਤੇ ਜੀਓਗ੍ਰਾਫੀ ਨੂੰ ਸਮਝਣਾ ਪਵੇਗਾ। ਸਾਊਦੀ ਅਰਬ ਦੀ ਜੇਕਰ ਆਪਾਂ ਜੀਓਗ੍ਰਾਫੀ ਦੀ ਗੱਲ ਕਰੀਏ ਤਾਂ ਇਸ ਦਾ ਏਰੀਆ ਬਹੁਤ ਜ਼ਿਆਦਾ ਵੱਡਾ ਹੈ। ਇਸ ਦੇ ਵਿੱਚ ਪੂਰੇ ਦਾ ਪੂਰਾ ਯੂਰਪ ਆ ਜਾਵੇਗਾ। ਇਸ ਲਈ ਸਾਊਦੀ ਅਰਬ ਦੇ ਵਿੱਚ 4 ਕਰੋੜ ਲੋਕ ਹੋਣ ਦੇ ਬਾਵਜੂਦ ਵੀ ਤਕਰੀਬਨ ਸਾਰਾ ਹੀ ਸਾਊਦੀ ਅਰਬ ਇੱਕ ਤਰ੍ਹਾਂ ਦੇ ਨਾਲ ਖਾਲੀ ਪਿਆ ਹੈ। ਇਹ 4 ਕਰੋੜ ਦੀ ਆਬਾਦੀ ਵੀ ਪਿਛਲੇ ਕੁਝ ਕੁ ਸਾਲਾਂ ਵਿੱਚ ਹੀ ਸਾਊਦੀ ਅਰਬ ਦੀ ਹੋਈ ਹੈ। ਜੇਕਰ ਆਪਾਂ 1970 ਦੇ ਦਹਾਕੇ ਨੂੰ ਦੇਖੀਏ ਤਾਂ ਸਾਊਦੀ ਅਰਬ ਦੀ ਜਿਹੜੀ ਟੋਟਲ ਆਬਾਦੀ ਸੀ, ਉਹ ਸਿਰਫ 61 ਲੱਖ ਸੀ, ਯਾਨੀ ਕਿ ਪਿਛਲੇ 50 ਸਾਲਾਂ ਦੇ ਵਿੱਚ ਸਾਊਦੀ ਅਰਬ ਦੀ ਆਬਾਦੀ ਦੇ ਵਿੱਚ 3 ਕਰੋੜ 25 ਲੱਖ ਹੋਰ ਲੋਕ ਐਡ ਹੋ ਗਏ ਨੇ। 1970 ਤੋਂ ਪਹਿਲਾਂ ਸਾਊਦੀ ਅਰਬ ਦੀ ਇੰਨੀ ਆਬਾਦੀ ਘੱਟ ਹੋਣ ਦਾ ਕਾਰਨ ਸੀ ਇੱਥੋਂ ਦਾ ਹਾਰਸ਼ ਵੈਦਰ ਜਾਂ ਕਹੀਏ ਇੱਥੋਂ ਦਾ ਬਹੁਤ ਜ਼ਿਆਦਾ ਖਤਰਨਾਕ ਮੌਸਮ। ਸਾਊਦੀ ਅਰਬ ਦੇ ਜੇਕਰ ਤੁਸੀਂ ਮੈਪ ਨੂੰ ਦੇਖੋਗੇ ਤਾਂ ਸਾਰੇ ਸਾਊਦੀ ਅਰਬ ਦੇ ਵਿੱਚ ਤੁਹਾਨੂੰ ਚਾਰੇ ਪਾਸੇ ਰੇਗਿਸਤਾਨ ਹੀ ਰੇਗਿਸਤਾਨ ਦਿਖਾਈ ਦੇਵੇਗਾ। ਜਿਵੇਂ ਕਿ ਇਸ ਦੀ ਨਾਰਦਰਨ ਸਾਈਡ ਤੇ ਜਾਰਡਨ ਅਤੇ ਇਰਾਕ ਦੇ ਨਾਲ ਨਾਫਦ ਡੈਜ਼ਰਟ ਲੱਗਦਾ ਹੈ। ਇਹ ਰੇਗਿਸਤਾਨ ਨੂੰ ਅਰਬੀ ਦੇ ਵਿੱਚ ਰੰਬਲ ਅਲ ਖਾਲੀ ਅਤੇ ਇੰਗਲਿਸ਼ ਦੇ ਵਿੱਚ ਐਮਪਟੀ ਕੁਆਟਰ ਕਹਿੰਦੇ ਨੇ। ਜੇਕਰ ਤੁਸੀਂ ਗੂਗਲ ਮੈਪ ਦੇ ਉੱਪਰ ਸਾਊਦੀ ਅਰਬ ਦੇ ਏਰੀਆ ਨੂੰ ਦੇਖੋਗੇ ਤਾਂ ਤੁਹਾਨੂੰ ਸਮਝ ਆ ਜਾਏਗਾ ਕਿ ਇਸ ਨੂੰ ਐਮਪਟੀ ਕੁਆਟਰ ਕਿਉਂ ਕਿਹਾ ਜਾਂਦਾ ਹੈ। ਇਹ ਸਾਰੇ ਦੇ ਸਾਰੇ ਏਰੀਏ ਨੂੰ, ਇਹ ਪੂਰੇ ਦੇ ਪੂਰੇ ਏਰੀਏ ਦੇ ਵਿੱਚ ਨਾ ਤਾਂ ਕੋਈ ਰੋਡ ਹੈ, ਨਾ ਹੀ ਕੋਈ ਰੇਲ ਹੈ ਤੇ ਨਾ ਹੀ ਇੱਥੇ ਕੋਈ ਪੁਲ ਬਣਿਆ ਹੋਇਆ ਹੈ। ਇਸ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਇਸ ਰੇਗਿਸਤਾਨ ਦੇ ਵਿੱਚ ਇੰਨੇ ਜ਼ਿਆਦਾ ਖਤਰਨਾਕ ਤੂਫਾਨ ਆਉਂਦੇ ਨੇ, ਜਿਹੜੇ ਦੁਨੀਆ ਦੇ ਵਿੱਚ ਹੋਰ ਕਿਸੇ ਵੀ ਥਾਂ ਦੇ ਉੱਪਰ ਨਹੀਂ ਆਉਂਦੇ। ਗਰਮੀਆਂ ਦੇ ਵਿੱਚ ਇੱਥੋਂ ਦਾ ਟੈਂਪਰੇਚਰ 55 ਡਿਗਰੀ ਸੈਲਸੀਅਸ ਤੱਕ ਪਹੁੰਚ ਜਾਂਦਾ ਹੈ ਤੇ ਸਰਦੀਆਂ ਦੇ ਵਿੱਚ ਇੱਥੇ ਇੰਨੀ ਜ਼ਿਆਦਾ ਠੰਡ ਹੁੰਦੀ ਹੈ ਕਿ ਇੱਥੋਂ ਦਾ ਟੈਂਪਰੇਚਰ ਪਹੁੰਚ ਜਾਂਦਾ ਹੈ -7 ਡਿਗਰੀ ਤੱਕ। ਇਹ ਰੇਗਿਸਤਾਨ ਦੀ ਵਜ੍ਹਾ ਦੇ ਕਾਰਨ ਹੀ ਸੈਂਟਰਲ, ਨਾਰਥਰਨ ਅਤੇ ਸਾਊਥ ਸਾਊਦੀ ਅਰਬ ਦੇ ਵਿੱਚ ਵਪਾਰ ਹਮੇਸ਼ਾ ਤੋਂ ਹੀ ਔਖਾ ਰਿਹਾ ਹੈ। ਹਾਲਾਂਕਿ ਇਹ ਸਾਰੇ ਦੇ ਸਾਰੇ ਦੇਸ਼ ਗੁਆਂਢੀ ਨੇ ਤੇ ਇਹਨਾਂ ਦੇ ਇੱਕ ਦੂਜੇ ਨਾਲ ਬਾਰਡਰ ਲੱਗਦੇ ਨੇ। ਇੰਨਾ ਹੀ ਨਹੀਂ, ਜੇਕਰ ਤੁਸੀਂ ਓਮਾਨ ਦੇਸ਼ ਨੂੰ ਦੇਖੋਗੇ, ਇਹ ਬਿਲਕੁਲ ਤੁਹਾਨੂੰ ਚਾਰੇ ਪਾਸੇ ਤੋਂ ਲੌਕ ਹੀ ਨਜ਼ਰ ਆਵੇਗਾ। ਓਮਾਨ ਦੇਸ਼ ਦੇ ਅੱਗੇ ਸਮੁੰਦਰ ਹੈ ਤੇ ਇਸ ਦੇ ਪਿੱਛੇ ਹੈ ਖਤਰਨਾਕ ਰੇਗਿਸਤਾਨ। 20ਵੀਂ ਸੈਂਚੁਰੀ ਤੋਂ ਪਹਿਲਾਂ ਤਾਂ ਇਸ ਰੇਗਿਸਤਾਨ ਨੂੰ ਕੋਈ ਕ੍ਰਾਸ ਕਰਨ ਬਾਰੇ ਸੋਚਦਾ ਤੱਕ ਵੀ ਨਹੀਂ ਸੀ। 1931 ਦੇ ਵਿੱਚ ਪਹਿਲੀ ਵਾਰ ਬ੍ਰਿਟਿਸ਼ ਐਕਸਪਲੋਰਰ ਮਾਰਕ ਨੇ ਕੁਝ ਲੋਕਲ ਅਰਬੀਆਂ ਦੇ ਨਾਲ ਮਿਲ ਕੇ 60 ਦਿਨਾਂ ਦੇ ਵਿੱਚ ਇਸ ਰੇਗਿਸਤਾਨ ਨੂੰ ਪਾਰ ਕੀਤਾ ਸੀ। 2018 ਦੇ ਵਿੱਚ ਪਹਿਲੀ ਵਾਰ ਇੱਥੇ ਹਾਈਵੇ ਬਣਾਇਆ ਗਿਆ, ਜਿਹੜਾ ਕਿ ਓਮਾਨ ਤੇ ਸਾਊਦੀ ਅਰਬ ਨੂੰ ਆਪਸ ਦੇ ਵਿੱਚ ਜੋੜਦਾ ਹੈ। ਇਹ ਹਾਈਵੇ ਬਣਨ ਤੋਂ ਪਹਿਲਾਂ ਜੇਕਰ ਤੁਸੀਂ ਓਮਾਨ ਤੋਂ ਸਾਊਦੀ ਅਰਬ ਜਾਣਾ ਹੁੰਦਾ ਸੀ, ਜਾਂ ਤਾਂ ਫਿਰ ਤੁਸੀਂ ਹਵਾਈ ਜਹਾਜ਼ ਰਾਹੀਂ ਜਾ ਸਕਦੇ ਸੀ ਜਾਂ ਫਿਰ 18 ਘੰਟਿਆਂ ਦੀ ਲੰਬੀ ਡਰਾਈਵ ਕਰਕੇ ਵਾਇਆ ਦੁਬਈ ਹੋ ਕੇ ਤੁਸੀਂ ਸਾਊਦੀ ਅਰਬ ਪਹੁੰਚ ਸਕਦੇ ਸੀ ਓਮਾਨ ਤੋਂ। ਦੂਜੀ ਇੰਟਰਸਟਿੰਗ ਚੀਜ਼ ਇਹ ਹੈ ਕਿ ਸਾਊਦੀ ਅਰਬ ਦੁਨੀਆ ਦਾ ਇੱਕ ਅਜਿਹਾ ਦੇਸ਼ ਹੈ ਜਿੱਥੇ ਕੋਈ ਵੀ ਪਰਮਾਨੈਂਟ ਰਿਵਰ ਜਾਂ ਕਹੀਏ ਨਦੀ ਨਹੀਂ ਹੈ। ਸਾਊਦੀ ਅਰਬ ਨਹੀਂ, ਯਮਨ, ਓਮਾਨ, UAE, Qatar, Bahrain ਤੇ ਕੁਵੈਤ ਦੇ ਵਿੱਚ ਵੀ ਕੋਈ ਦਰਿਆ ਨਹੀਂ ਹੈ। ਪੂਰੇ ਅਰਬ ਦੇ ਵਿੱਚ ਸਭ ਤੋਂ ਜ਼ਿਆਦਾ ਮੀਂਹ ਪੈਂਦੇ ਨੇ ਸਾਊਦੀ ਅਰਬ ਤੇ ਯਮਨ ਦੀ ਜਿਹੜੀ ਕੋਸਟ ਲਾਈਨ ਹੈ ਉਹਦੇ ਉੱਤੇ। ਇਹੀ ਕਾਰਨ ਹੈ ਕਿ ਯਮਨ ਦੀ ਆਬਾਦੀ ਓਮਾਨ ਅਤੇ UAE ਤੇ ਤਕਰੀਬਨ ਅਰਬ ਦੀਆਂ ਸਾਰੇ ਦੇਸ਼ਾਂ ਦੀ ਹੀ ਆਬਾਦੀ ਦੇ ਨਾਲੋਂ ਜ਼ਿਆਦਾ ਹੈ। ਹੁਣ ਇੱਥੇ ਇੰਟਰਸਟਿੰਗ ਗੱਲ ਇਹ ਹੈ ਕਿ ਸਾਊਦੀ ਅਰਬ ਦੇ ਸਭ ਤੋਂ ਵੱਡੇ ਸ਼ਹਿਰ ਮੱਕਾ, ਮਦੀਨਾ, ਜੱਦਾ, ਰਿਆਦ ਤੇ ਦਮਾਮ, ਇਹ ਸਾਰੇ ਹੀ ਸ਼ਹਿਰ ਸਾਊਦੀ ਅਰਬ ਦਾ ਜਿਹੜਾ ਹਾਈ ਪਾਪੂਲੇਟਡ ਸਰਕਲ ਹੈ ਉਸ ਤੋਂ ਬਾਹਰ ਨੇ। ਜੇਕਰ ਆਪਾਂ ਜੱਦਾ ਤੇ ਮੱਕਾ ਨੂੰ ਦੇਖੀਏ ਤਾਂ ਇਹ ਦੋਨੇ ਸ਼ਹਿਰ ਇੱਕ ਦੂਜੇ ਦੇ ਕਾਫੀ ਜ਼ਿਆਦਾ ਨੇੜੇ ਨੇ। ਇਹ ਦੋਨੇ ਸ਼ਹਿਰ ਹੀ Mediterranean Sea, Gulf of Persian ਅਤੇ ਐਮਟੀ ਕੁਆਟਰ ਤੋਂ ਬਿਲਕੁਲ ਇੱਕੋ ਜਿਹੀ ਦੂਰੀ ਤੇ ਵਸੇ ਹੋਏ ਨੇ। ਇਹ ਸਪੈਸ਼ਲ ਲੋਕੇਸ਼ਨ ਦਾ ਮਤਲਬ ਇਹ ਸੀ ਕਿ ਹਜ਼ਾਰਾਂ ਸਾਲਾਂ ਤੋਂ ਇੰਡੀਆ, ਇਰਾਕ, ਈਸਟ ਅਫਰੀਕਾ ਤੇ ਇਜਿਪਟ ਤੋਂ ਆਉਣ ਵਾਲੇ ਵਪਾਰੀ ਇਹਨਾਂ ਸ਼ਹਿਰਾਂ ਦੇ ਵਿੱਚ ਦੀ ਹੀ ਲੰਘਦੇ ਸੀ ਜਾਂ ਇੱਥੇ ਹੀ ਰੁਕਦੇ ਸੀ। ਅੱਜ ਤੋਂ ਕੁਝ ਸਾਲ ਪਹਿਲਾਂ ਤੱਕ ਇਜਿਪਟ ਤੋਂ ਲੈ ਕੇ ਇੰਡੀਆ ਤੱਕ ਦਾ ਸਾਰਾ ਸਫ਼ਰ ਸਮੁੰਦਰ ਰਾਹੀਂ ਜਾਂ ਫਿਰ ਜ਼ਮੀਨੀ ਹੀ ਹੁੰਦਾ ਸੀ ਤੇ ਇਹ ਸਾਰੇ ਰਾਸਤੇ ਦੇ ਵਿਚਾਲੇ ਆਉਂਦੇ ਸੀ ਮੱਕਾ, ਮਦੀਨਾ ਤੇ ਜੱਦਾ। ਇਹੀ ਕਾਰਨ ਹੈ ਕਿ ਇਹ ਤਿੰਨੇ ਸ਼ਹਿਰ ਇਕਨੋਮਿਕਲੀ ਅਰਬ ਵਰਲਡ ਦਾ ਫੋਕਲ ਪੁਆਇੰਟ ਬਣ ਗਏ। ਜੇਕਰ ਆਪਾਂ ਮੈਪ ਨੂੰ ਥੋੜਾ ਜਿਹਾ ਹੋਰ ਜ਼ੂਮ ਕਰੀਏ ਤਾਂ ਆਪਾਂ ਦੇਖ ਸਕਦੇ ਹਾਂ ਕਿ ਮੱਕੇ ਦੀ ਨਾਰਦਰਨ ਸਾਈਡ ਤੇ ਪਹਾੜੀ ਏਰੀਆ ਹੈ। ਜੇਕਰ ਆਪਾਂ ਇਸ ਦੇ ਨਾਰਥ ਈਸਟ ਤੇ ਦੇਖੀਏ ਤਾਂ ਇੱਥੇ ਤਾਇਫ ਵਸਿਆ ਹੈ। ਇਹ ਇੱਕ ਪਹਾੜੀ ਸ਼ਹਿਰ ਹੈ। ਇਹ ਸ਼ਹਿਰ ਦੇ ਵਿੱਚ ਹਰ ਪਾਸੇ ਗ੍ਰੀਨਰੀ ਹੈ ਤੇ ਇਹ ਪੂਰੇ ਦਾ ਪੂਰਾ ਸ਼ਹਿਰ ਕਾਫੀ ਜ਼ਿਆਦਾ ਸੋਹਣਾ ਵੀ ਹੈ। ਪੁਰਾਣੇ ਸਮੇਂ ਦੇ ਵਿੱਚ ਵੱਡੇ ਵੱਡੇ ਅਮੀਰ ਤੇ ਅਰਬ ਦੇ ਲੋਕ ਗਰਮੀਆਂ ਦੇ ਸਮੇਂ ਦੇ ਵਿੱਚ ਇਹ ਸ਼ਹਿਰ ਦੇ ਵਿੱਚ ਆ ਕੇ ਆਪਣਾ ਸਮਾਂ ਬਤੀਤ ਕਰਦੇ ਸਨ। ਤਾਇਫ ਤੋਂ ਅੱਗੇ ਪਰਸ਼ੀਅਨ ਗਲਫ ਤੱਕ ਤੁਹਾਨੂੰ ਬਿਲਕੁਲ ਫਲੈਟ ਰੇਗਿਸਤਾਨ ਨਜ਼ਰ ਆਵੇਗਾ। ਤੇ ਇਹੀ ਏਰੀਏ ਨੂੰ ਅਸੀਂ ਆ ਯੈਲੋ ਲਾਈਨ ਦੇ ਨਾਲ ਹਾਈਲਾਈਟ ਕਰਦੇ ਹਾਂ। ਇਹ ਏਰੀਏ ਦੇ ਵਿੱਚ ਬਾਰਿਸ਼ ਨਹੀਂ ਹੁੰਦੀ, ਇਸ ਕਰਕੇ ਹਜ਼ਾਰਾਂ ਸਾਲਾਂ ਤੋਂ ਹੀ ਇਹ ਏਰੀਆ ਖਾਲੀ ਪਿਆ ਹੈ। ਬਿਨਾਂ ਰਿਆਦ ਸ਼ਹਿਰ ਤੋਂ ਇਸ ਦੇ ਆਲੇ ਦੁਆਲੇ ਦਾ ਸਾਰਾ ਏਰੀਆ ਖਾਲੀ ਪਿਆ ਹੈ। 20ਵੀਂ ਸਦੀ ਤੋਂ ਪਹਿਲਾਂ ਤੱਕ ਰਿਆਦ ਸ਼ਹਿਰ ਦੇ ਵਿੱਚ ਕੁਝ ਕੁ ਅਰਬੀ ਹੀ ਰਹਿੰਦੇ ਸਨ। 19ਵੀਂ ਸਦੀ ਦੀ ਸ਼ੁਰੂਆਤ ਦੇ ਵਿੱਚ ਸਾਊਦੀ ਅਰਬ ਦੀ ਜਿਹੜੀ ਟੋਟਲ ਪਾਪੂਲੇਸ਼ਨ ਸੀ ਉਹ 25 ਲੱਖ ਸੀ ਤੇ ਇਹਦੇ ਵਿੱਚੋਂ ਵੀ 99% ਦੀ ਸਾਊਦੀ ਅਰਬ ਦੀ ਆਬਾਦੀ ਸੀ ਜਿਹੜੀ ਉਹ ਸਾਰੀ ਦੀ ਸਾਰੀ ਇਹ ਬਲੂ ਲਾਈਨ ਦੇ ਵਿੱਚ ਹੀ ਰਹਿੰਦੀ ਸੀ। ਪਰ ਅਗਲੇ 30 ਸਾਲਾਂ ਦੇ ਵਿੱਚ ਕੁਝ ਅਜਿਹੇ ਚੇਂਜ ਹੁੰਦੇ ਨੇ ਸਾਊਦੀ ਅਰਬ ਦੇ ਵਿੱਚ ਜਿਸ ਦੇ ਨਾਲ ਇਹ ਪਾਪੂਲੇਸ਼ਨ ਦਾ ਜਿਹੜਾ ਪੈਟਰਨ ਹੈ ਉਹ ਪੂਰੀ ਤਰ੍ਹਾਂ ਦੇ ਨਾਲ ਬਦਲਣ ਲੱਗ ਜਾਂਦਾ ਹੈ ਤੇ ਉਸ ਤੋਂ ਬਾਅਦ ਹੀ ਇਹ ਯੈਲੋ ਲਾਈਨ ਬਣਦੀ ਹੈ। 1932 ਦੇ ਵਿੱਚ ਰਿਆਦ ਦੀ ਅਲ ਸਾਊਦ ਫੈਮਿਲੀ ਨੇ ਪੂਰੇ ਦਾ ਪੂਰਾ ਕੰਟਰੋਲ ਆਪਣੇ ਹੱਥ ਦੇ ਵਿੱਚ ਲੈ ਲਿਆ ਸਾਊਦੀ ਅਰਬ ਦਾ। ਇਹਨਾਂ ਨੇ ਰਿਆਦ ਨੂੰ ਸਾਊਦੀ ਅਰਬ ਦੀ ਕੈਪੀਟਲ ਜਾਂ ਕਹੀਏ ਸਾਊਦੀ ਅਰਬ ਦੀ ਰਾਜਧਾਨੀ ਐਲਾਨ ਦਿੱਤਾ। ਉਹਨਾਂ ਨੇ ਇਸ ਨੂੰ ਇਸ ਕਰਕੇ ਰਾਜਧਾਨੀ ਡਿਕਲੇਅਰ ਕੀਤਾ ਕਿਉਂਕਿ ਅਲ ਸਾਊਦ ਫੈਮਿਲੀ ਦਾ ਸਬੰਧ ਵੀ ਰਿਆਦ ਸ਼ਹਿਰ ਦੇ ਨਾਲ ਹੀ ਸੀ। ਇਸ ਤੋਂ ਬਿਨਾਂ ਉਹਨਾਂ ਦੇ ਕੋਲ ਕੋਈ ਜ਼ਿਆਦਾ ਆਪਸ਼ਨ ਵੀ ਨਹੀਂ ਸਨ ਤੇ ਮੱਕਾ ਮਦੀਨਾ ਨੂੰ ਉਹ ਰਾਜਧਾਨੀ ਨਹੀਂ ਬਣਾ ਸਕਦੇ ਸੀ ਸਾਊਦੀ ਅਰਬ ਦੀ, ਕਿਉਂਕਿ ਇਹਨਾਂ ਦੋਨੇ ਸ਼ਹਿਰਾਂ ਦੇ ਵਿੱਚ ਨਾਨ ਮੁਸਲਮ ਨਹੀਂ ਜਾ ਸਕਦੇ ਸਨ ਤੇ ਜਿਹੜੀ ਦੇਸ਼ ਦੀ ਰਾਜਧਾਨੀ ਹੁੰਦੀ ਹੈ ਉੱਥੇ ਅਲੱਗ-ਅਲੱਗ ਦੇਸ਼ਾਂ ਦੇ ਅਲੱਗ-ਅਲੱਗ ਧਰਮਾਂ ਦੇ ਲੋਕ ਆਉਂਦੇ ਰਹਿੰਦੇ ਨੇ। ਇਸ ਕਰਕੇ ਉਹਨਾਂ ਨੇ ਰਿਆਦ ਨੂੰ ਹੀ ਸਾਊਦੀ ਅਰਬ ਦੀ ਰਾਜਧਾਨੀ ਬਣਾਇਆ, ਮੱਕੇ ਮਦੀਨੇ ਨੂੰ ਨਹੀਂ। ਤੇ 1938 ਦੇ ਵਿੱਚ ਹੀ ਰਿਆਦ ਦੇ ਕੋਲ ਸਾਊਦੀ ਅਰਬ ਦੀ ਗਵਰਨਮੈਂਟ ਨੂੰ ਤੇਲ ਦੇ ਖੂਹ ਮਿਲ ਜਾਂਦੇ ਨੇ। ਉਸ ਤੋਂ ਬਾਅਦ ਸਾਊਦੀ ਅਰਬ ਦੀ ਤਕਦੀਰ ਬਦਲ ਜਾਂਦੀ ਹੈ ਤੇ 1970 ਆਉਂਦੇ ਆਉਂਦੇ ਪੂਰੀ ਦੁਨੀਆ ਦੇ ਵਿੱਚ ਜਿੰਨੀ ਤੇਲ ਦੀ ਸਪਲਾਈ ਹੁੰਦੀ ਸੀ ਉਹਦਾ 50% ਇਕੱਲਾ ਸਾਊਦੀ ਅਰਬ ਤੋਂ ਹੀ ਜਾਂਦਾ ਸੀ। ਇਸ ਤੋਂ ਬਾਅਦ ਸਾਊਦੀ ਅਰਬ ਦੇ ਕੋਲ ਲੱਖਾਂ ਦੀ ਸੰਖਿਆ ਦੇ ਵਿੱਚ ਡਾਲਰ ਆਉਣ ਲੱਗ ਜਾਂਦੇ ਨੇ ਤੇ ਇਹ ਜਿਹੜੇ ਤੇਲ ਦੇ ਖੂਹ ਹੁੰਦੇ ਨੇ ਇਹਨਾਂ ਦੇ ਆਲੇ ਦੁਆਲੇ ਸ਼ਹਿਰ ਵਸਣੇ ਸ਼ੁਰੂ ਹੋ ਜਾਂਦੇ ਨੇ। ਸਾਊਦੀ ਅਰਬ ਦੇ ਸ਼ਹਿਰ ਦਮਾਮ ਦੇ ਵਿੱਚ 1920 ਤੋਂ ਪਹਿਲਾਂ 100 ਅਰਬੀ ਵੀ ਨਹੀਂ ਰਹਿੰਦੇ ਸਨ ਤੇ ਅੱਜ ਦੇ ਸਮੇਂ ਉਹ ਆਇਲ ਇੰਡਸਟਰੀ ਦੀ ਹੱਬ ਬਣ ਚੁੱਕਿਆ ਹੈ। ਅੱਜ ਦੇ ਦਿਨ ਦਮਾਮ ਦੇ ਵਿੱਚ 20 ਲੱਖ ਲੋਕ ਰਹਿੰਦੇ ਨੇ ਤੇ ਇਹ ਸਾਰਾ ਕੁਝ ਹੋਇਆ ਹੈ ਪਿਛਲੇ 40 ਤੋਂ 50 ਸਾਲਾਂ ਦੇ ਵਿੱਚ ਹੀ। 1970 ਤੋਂ ਬਾਅਦ ਸਾਊਦੀ ਅਰਬ ਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਡਾਲਰ ਆਉਣ ਲੱਗੇ ਤੇ ਸਾਊਦੀ ਅਰਬ ਇੱਕ ਅਮੀਰ ਦੇਸ਼ ਬਣਨ ਲੱਗਾ। ਇੱਥੇ ਕਿਸੇ ਵੀ ਸ਼ਹਿਰੀ ਦੇ ਉੱਪਰ ਕੋਈ ਟੈਕਸ ਨਹੀਂ ਸੀ। ਐਜੂਕੇਸ਼ਨ ਤੋਂ ਲੈ ਕੇ ਬਿਜਲੀ, ਪਾਣੀ, ਇੱਥੋਂ ਤੱਕ ਕਿ ਘਰ ਤੇ ਸਿਹਤ ਸਹੂਲਤਾਂ ਵੀ ਸਾਊਦੀ ਦੀ ਗਵਰਨਮੈਂਟ ਇੱਥੋਂ ਦੇ ਨਾਗਰਿਕਾਂ ਨੂੰ ਫ੍ਰੀ ਦੇ ਵਿੱਚ ਦੇਣ ਲੱਗੀ। ਬਿਜਲੀ, ਖਾਣਾ ਤੇ ਪੈਟਰੋਲ ਵੀ ਸਾਊਦੀ ਅਰਬ ਦੀ ਗਵਰਨਮੈਂਟ ਆਪਣੇ ਨਾਗਰਿਕ ਨੂੰ ਬਿਲਕੁਲ ਫ੍ਰੀ ਦਿੰਦੀ ਸੀ। ਈਵਨ ਕਿ ਸਾਊਦੀ ਅਰਬ ਦੇ ਲੋਕਾਂ ਨੂੰ ਘਰ ਬਣਾ ਕੇ ਦੇਣਾ ਵੀ ਸਾਊਦੀ ਅਰਬ ਦੀ ਗਵਰਨਮੈਂਟ ਦੀ ਰਿਸਪੌਂਸਿਬਿਲਟੀ ਸੀ। ਸਾਊਦੀ ਅਰਬ ਦੀ ਗਵਰਨਮੈਂਟ ਦੇ ਕੋਲ ਬਹੁਤ ਜ਼ਿਆਦਾ ਤੇਲ ਤੋਂ ਪੈਸਾ ਆ ਰਿਹਾ ਸੀ ਤੇ ਸਾਊਦੀ ਅਰਬ ਦੀ ਆਬਾਦੀ ਘੱਟ ਸੀ, ਇਸ ਕਰਕੇ ਉਹ ਪਾਣੀ ਵਾਂਗੂ ਆਪਣੇ ਲੋਕਾਂ ਦੇ ਉੱਪਰ ਪੈਸਾ ਲਗਾ ਰਹੇ ਸਨ। ਪਰ ਇੱਥੇ ਪ੍ਰੋਬਲਮ ਇਹ ਆਉਂਦੀ ਹੈ ਕਿ ਵੱਧਦੀ ਹੋਈ ਆਬਾਦੀ ਦੇ ਨਾਲ ਨਵੀਆਂ-ਨਵੀਆਂ ਨੌਕਰੀਆਂ ਵੀ ਨਿਕਲਣ ਲੱਗੀਆਂ, ਪਰ ਸਾਊਦੀ ਦੇ ਨਾਗਰਿਕਾਂ ਨੂੰ ਇੰਨੀਆਂ ਜ਼ਿਆਦਾ ਸਹੂਲਤਾਂ ਪਹਿਲਾਂ ਤੋਂ ਹੀ ਫ੍ਰੀ ਦੇ ਵਿੱਚ ਮਿਲ ਰਹੀਆਂ ਸਨ ਸਾਊਦੀ ਗਵਰਨਮੈਂਟ ਤੋਂ, ਇਸ ਕਰਕੇ ਉਹਨਾਂ ਨੇ ਬਿਲਕੁਲ ਵੀ ਕਿਸੇ ਨੌਕਰੀ ਦੇ ਵਿੱਚ ਇੰਟਰਸਟ ਨਹੀਂ ਦਿਖਾਇਆ। ਤੇ ਇਹ ਨੌਕਰੀਆਂ ਦੇ ਲਈ ਉਹਨਾਂ ਨੇ ਇੰਡੀਆ, ਪਾਕਿਸਤਾਨ, ਬੰਗਲਾਦੇਸ਼, ਅਫਗਾਨਿਸਤਾਨ, ਇੰਡੋਨੇਸ਼ੀਆ ਤੋਂ ਮੁਸਲਮਾਨ ਵਰਕਰਾਂ ਨੂੰ ਵੀਜ਼ੇ ਦੇਣੇ ਸ਼ੁਰੂ ਕਰ ਦਿੱਤੇ ਤੇ ਇਹਨਾਂ ਸਾਰੇ ਵਰਕਰਾਂ ਨੂੰ ਕੰਸਟਰਕਸ਼ਨ, ਟਰਾਂਸਪੋਰਟ ਅਤੇ ਇੰਡਸਟਰੀ ਦੇ ਵਿੱਚ ਉਹਨਾਂ ਨੇ ਧੜੱਲੇ ਦੇ ਨਾਲ ਜੌਬਾਂ ਦਿੱਤੀਆਂ। ਤੇ ਇਸ ਤੋਂ 30 ਸਾਲਾਂ ਬਾਅਦ ਸਾਊਦੀ ਅਰਬ ਦੀ ਇਕਨੋਮੀ ਤੇ ਇੱਥੋਂ ਦੀ ਪਾਪੂਲੇਸ਼ਨ ਇੱਕ ਝਟਕੇ ਦੇ ਨਾਲ ਬਹੁਤ ਜ਼ਿਆਦਾ ਵਧ ਜਾਂਦੀ ਹੈ। ਰਿਆਦ ਤੇ ਜੱਦਾ ਹੁਣ ਟੁੱਟੀਆਂ ਫੁੱਟੀਆਂ ਝੌਂਪੜੀਆਂ ਵਾਲੇ ਨਹੀਂ, ਬਲਕਿ ਮੈਟਰੋ ਸਿਟੀ ਬਣ ਚੁੱਕੇ ਨੇ। ਤੇ ਇਹਨਾਂ ਸ਼ਹਿਰਾਂ ਦੇ ਵਿੱਚ ਹੁਣ ਲਗਭਗ 1.5 ਕਰੋੜ ਲੋਕ ਰਹਿੰਦੇ ਨੇ ਤੇ ਸਾਊਦੀ ਅਰਬ ਦੀ ਜਿਹੜੀ 85% ਆਬਾਦੀ ਹੈ, ਉਹ ਵੀ ਇਹਨਾਂ ਸਾਰੇ ਵੱਡੇ ਸ਼ਹਿਰਾਂ ਦੇ ਵਿੱਚ ਹੀ ਰਹਿੰਦੀ ਹੈ। ਇਹੀ ਵਜ੍ਹਾ ਹੈ ਜੀ ਸਾਊਦੀ ਅਰਬ ਦੇ ਪਾਪੂਲੇਸ਼ਨ ਦੇ ਇਸ ਤਰ੍ਹਾਂ ਦੇ ਅਜੀਬ ਜਿਹੇ ਪੈਟਰਨ ਦੀ। ਸਾਊਦੀ ਅਰਬ ਦਾ ਇਹੀ ਪਾਪੂਲੇਸ਼ਨ ਦਾ ਪੈਟਰਨ ਹੁਣ ਸਾਊਦੀ ਅਰਬ ਦੇ ਲਈ ਕਈ ਸਾਰੀਆਂ ਪ੍ਰੋਬਲਮ ਵੀ ਖੜੀਆਂ ਕਰ ਰਿਹਾ ਹੈ। ਇਹ ਯੈਲੋ ਲਾਈਨ ਤੇ ਜਿਹੜੇ ਸ਼ਹਿਰ ਆਬਾਦ ਕੀਤੇ ਨੇ, ਅੱਜ ਤੋਂ 30 ਤੋਂ 40 ਸਾਲ ਪਹਿਲਾਂ ਇਹਨਾਂ ਤੇ ਮਿਲੀਅਨਸ ਡਾਲਰ ਦਾ ਖਰਚ ਕਰਕੇ ਇਹਨਾਂ ਸ਼ਹਿਰਾਂ ਨੂੰ ਆਬਾਦ ਕੀਤਾ ਗਿਆ ਸੀ। ਤੇ ਇਹਨਾਂ ਸ਼ਹਿਰਾਂ ਦਾ ਸਭ ਤੋਂ ਵੱਡਾ ਮਸਲਾ ਹੈ ਪਾਣੀ, ਕਿਉਂਕਿ ਇੱਥੇ ਬਾਰਿਸ਼ ਨਹੀਂ ਹੁੰਦੀ। ਇਹ ਸਾਰੀਆਂ ਚੀਜ਼ਾਂ ਦਾ ਹੱਲ ਕੱਢਣ ਲਈ ਸਾਊਦੀ ਅਰਬ ਨੇ 1980 ਦੇ ਵਿੱਚ ਇਹ ਸ਼ਹਿਰਾਂ ਦੇ ਆਲੇ ਦੁਆਲੇ ਅੰਡਰਗਰਾਉਂਡ ਪਾਣੀ ਨੂੰ ਲੱਭਣ ਦੇ ਲਈ ਕਈ ਰਿਸਰਚ ਮੁਹਿੰਮਾਂ ਸ਼ੁਰੂ ਕੀਤੀਆਂ ਤੇ ਉਹਨਾਂ ਨੂੰ ਅੰਡਰਗਰਾਉਂਡ ਪਾਣੀ ਮਿਲ ਵੀ ਗਿਆ। ਤੇ ਇਹ ਜਿੱਥੋਂ ਇਹਨਾਂ ਨੂੰ ਵਾਟਰ ਰਿਜ਼ਰਵ ਮਿਲੇ, ਉਹਨਾਂ ਦੇ ਉੱਪਰ ਇਹਨਾਂ ਨੇ ਪਿਊਰੀਫਾਈ ਲਾਏ। ਪਰ ਮਸਲਾ ਇਹ ਬਣਿਆ ਕਿ ਬਾਰਿਸ਼ ਨਾ ਹੋਣ ਕਰਕੇ ਅਤੇ ਪਾਣੀ ਦੀ ਖਪਤ ਬਹੁਤ ਜ਼ਿਆਦਾ ਹੋਣ ਕਰਕੇ ਇਹਨਾਂ ਦੇ ਪਾਣੀ ਦੇ ਖੂਹ ਵੀ ਸੁੱਕ ਗਏ। ਦੂਜਾ, ਸਾਊਦੀ ਅਰਬ ਦੀ 0.5% ਜ਼ਮੀਨ ਹੀ ਉਪਜਾਊ ਹੈ, ਬਾਕੀ ਦੀ ਇੱਥੇ 99.5% ਜ਼ਮੀਨ ਦੇ ਉੱਪਰ ਤੁਸੀਂ ਕੁਝ ਵੀ ਨਹੀਂ ਉਗਾ ਸਕਦੇ। ਸਾਊਦੀ ਅਰਬ ਦੇ ਲੋਕ ਜਿਹੜਾ ਖਾਣਾ ਖਾਂਦੇ ਨੇ, ਉਹ ਮੋਸਟਲੀ ਬਾਹਰ ਤੋਂ ਹੀ ਇੰਪੋਰਟ ਕੀਤਾ ਜਾਂਦਾ ਹੈ। ਤੇ ਹੁਣ ਇਹੀ ਪਾਣੀ ਦੀ ਪ੍ਰੋਬਲਮ ਦਾ ਹੱਲ ਕੱਢਣ ਦੇ ਲਈ ਸਾਊਦੀ ਅਰਬ ਦੀ ਗਵਰਨਮੈਂਟ ਨੇ ਪਰਸ਼ੀਅਨ ਗਵਰਨਮੈਂਟ ਦੇ ਨਾਲ ਮਿਲ ਕੇ ਸਮੁੰਦਰ ਦੇ ਵਿੱਚ ਪਲਾਂਟ ਲਗਾਏ ਨੇ। ਇੱਥੋਂ ਸਮੁੰਦਰ ਦੇ ਖਾਰੇ ਪਾਣੀ ਨੂੰ ਸਾਫ਼ ਕਰਕੇ ਰਿਆਦ ਅਤੇ ਦਮਾਮ ਵਰਗੇ ਸ਼ਹਿਰਾਂ ਦੇ ਵਿੱਚ ਭੇਜਿਆ ਜਾਂਦਾ ਹੈ। ਇਸ ਤਰ੍ਹਾਂ ਹੀ ਸਾਊਦੀ ਅਰਬ ਦੀ ਗਵਰਨਮੈਂਟ ਨੇ ਆਪਣੀ ਵੈਸਟਰਨ ਕੋਸਟ ਲਾਈਨ ਦੇ ਉੱਪਰ ਵੀ ਕਈ ਪਾਣੀ ਦੇ ਅਜਿਹੇ ਪਲਾਂਟ ਲਗਾਏ ਨੇ। ਇਸ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਬਹੁਤ ਜ਼ਿਆਦਾ ਵਧੀਆ ਕੰਮ ਕੀਤਾ ਹੈ ਸਾਊਦੀ ਅਰਬ ਦੀ ਗਵਰਨਮੈਂਟ ਨੇ ਆਪਣੇ ਲੋਕਾਂ ਦੇ ਲਈ, ਕਿਉਂਕਿ ਜਿਹੜੇ ਇਹ ਪਲਾਂਟ ਨੇ, ਇਹਨਾਂ ਨੂੰ ਚਲਾਉਣ ਦਾ ਖਰਚਾ ਬਹੁਤ ਜ਼ਿਆਦਾ ਹੈ, ਪਰ ਆਪਣੇ ਲੋਕਾਂ ਤੱਕ ਸਾਫ਼ ਤੇ ਵਧੀਆ ਪਾਣੀ ਪਹੁੰਚਾਉਣ ਦੀ ਪੂਰੀ ਜ਼ਿੰਮੇਵਾਰੀ ਸਾਊਦੀ ਦੀ ਸਰਕਾਰ ਨੇ ਲਈ ਹੋਈ ਹੈ। ਸਾਊਦੀ ਅਰਬ ਦੀ ਗਵਰਨਮੈਂਟ ਨੇ ਕਿਸ ਤਰ੍ਹਾਂ ਰਿਆਦ ਤੇ ਦੂਜੇ ਸ਼ਹਿਰਾਂ ਨੂੰ ਆਬਾਦ ਕੀਤਾ, ਇਸ ਦੇ ਉੱਪਰ ਯਕੀਨ ਕਰਨਾ ਵੀ ਔਖਾ ਹੈ। ਇਹ ਸੀ ਜੀ ਸਾਊਦੀ ਅਰਬ ਦੇ ਬਾਰੇ ਕੁਝ ਰੌਚਕ ਜਾਣਕਾਰੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot TV ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।